नायक जय हे भारत भाग्य विधाता। पंजाब सिंध गुजरात मराठा द्राविड़ उत्कल बंग। विंध्य हिमाचल यमुना गंगा उच्छल जलधि तरंग। तव शुभ नामे जागे, तव शुभ आशीष मागे। गाहे तव जय गाथा। जन गण मंगलदायक जय हे भारत भाग्य विधाता। जय हे, जय हे, जय हे, जय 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 हे।
ਮਾਨਯੋਗ ਡੀਐਸਪੀ ਸਾਹਿਬ, ਅਸੀਂ ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਸਰ, ਇੱਕ ਅੱਜ ਨਵੇਂ ਕਾਨੂੰਨ ਲਾਗੂ ਹੋਏ ਨੇ ਜੀ, ਇਹਦੇ ਬਾਰੇ ਪਲੀਜ਼ ਸਾਡੇ ਨਾਲ ਜਾਣਕਾਰੀ ਸ਼ੇਅਰ ਕਰੋ।
ਧੰਨਵਾਦ ਜੀ ਤੁਹਾਡਾ। ਪਹਿਲਾਂ ਤਾਂ ਅੱਜ ਤੋਂ ਜਿਹੜੇ ਆ ਸਾਰੇ ਇੰਡੀਆ 'ਚ ਨਵਾਂ ਕਾਨੂੰਨ ਜਿਹੜਾ ਵਾ ਸੀਆਰਪੀਸੀ, ਆਈਪੀਸੀ ਤੇ ਐਵੀਡੈਂਸ ਐਕਟ ਜਿਹੜਾ, ਉਹਨੂੰ ਬਦਲ ਕੇ ਤੇ ਉਹਨਾਂ ਦੀ ਜਗ੍ਹਾ ਨਵੇਂ ਕਾਨੂੰਨ ਜਿਹੜੇ ਆ ਅੱਜ ਤੋਂ ਲਾਗੂ ਹੋਏ ਨੇ। ਉਹਦੇ ਰਿਗਾਰਡਿੰਗ ਅਸੀਂ ਸਾਰੇ ਆਪਣੇ ਸ਼ਹਿਰ 'ਚ ਮੋਹਤਬਰ ਬੰਦਿਆਂ ਦੀ ਮੀਟਿੰਗ ਵੀ ਸੱਦੀ ਸੀਗੀ ਤੇ ਉਹਨਾਂ ਦੇ ਜੋ ਨਵੇਂ ਕਾਨੂੰਨਾਂ 'ਚ ਪਬਲਿਕ ਤੇ ਪੁਲਿਸ ਨਾਲ ਆਪਸ 'ਚ ਜਿਹੜੀਆਂ ਕੋਈ ਹੈਗੀਆਂ ਵਾ ਤਾਲਮੇਲ ਦੀਆਂ ਗੱਲਾਂ, ਉਹ ਸਾਂਝੀਆਂ ਕੀਤੀਆਂ ਗਈਆਂ ਤੇ ਸਹਿਯੋਗ ਜਿਹੜੇ ਆ ਪਬਲਿਕ ਕੋਲੋਂ, ਉਹਨਾਂ ਨੂੰ ਕਿਹਾ ਕਿ ਸਾਨੂੰ ਵੱਧ ਤੋਂ ਸਹਿਯੋਗ ਦਿਓ।
ਡੀਐਸਪੀ ਸਾਹਿਬ, ਜਿਵੇਂ ਪੁਰਾਣੇ ਕਾਨੂੰਨ ਸੀ ਜੀ, ਉਹ ਨਵੇਂ ਕਾਨੂੰਨ ਲਾਗੂ ਹੋਏ ਨੇ ਜੀ, ਇਹਨਾਂ 'ਚ ਕੀ ਡਿਫਰੈਂਸ ਕੀ ਹੈ?
ਜਿਹੜੇ ਪੁਰਾਣੇ ਕਾਨੂੰਨ ਸੀ ਨਾ, ਉਹ ਅੰਗਰੇਜ਼ਾਂ ਦੇ ਵੇਲੇ 1861 ਦੇ ਜਿਵੇਂ ਕਾਨੂੰਨ ਬਣੇ ਸੀਗੇ, ਉਸ ਤੋਂ ਲੈ ਕੇ ਹੁਣ ਤੱਕ ਆਪਾਂ ਵੇਖਦੇ ਹਾਂ ਚੇਂਜਸ, ਕਿੰਨੀਆਂ ਚੇਂਜਸ ਹੋ ਗਈਆਂ ਨੇ, ਪਰ ਕਾਨੂੰਨ ਉਹੀ ਚੱਲਦੇ ਆ ਰਹੇ ਸੀ। ਉਹ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਉਹਨੇ ਨਵੇਂ ਕਾਨੂੰਨਾਂ 'ਚ ਹਰ ਜਿਹੜੀ ਨਵੀਂ ਜਿੱਦਾਂ ਟੈਕਨੋਲੋਜੀ ਹੈ, ਕਈ ਆਪਾਂ ਐਵੀਡੈਂਸ ਅੱਗੇ ਦਿੰਦੇ ਆ, ਓਰਲ ਜਾ ਕੇ ਦਿੰਦੇ ਸੀ, ਹੁਣ ਆਪਣੀ ਵੀਡੀਓਗ੍ਰਾਫੀ ਰਾਹੀਂ ਹੋ ਸਕਦੀ ਹੈ। ਉਹਨੇ ਸਾਰੀਆਂ ਨਵੇਂ ਜਿਹੜੇ ਅੱਜ ਦਾ ਯੁੱਗ ਆ, ਇਹਦੇ ਵਿੱਚ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਉਹ ਸਾਰੀਆਂ ਚੀਜ਼ਾਂ 'ਚ ਐਡ ਕੀਤੀਆਂ ਗਈਆਂ ਨੇ। ਇਹ 'ਚ ਪਬਲਿਕ ਦੀ ਸਹੂਲਤ ਵੀ ਹੈ ਕਾਫੀ। ਜਿਹੜੇ ਐਵੀਡੈਂਸ ਅੱਗੇ ਜਾਣਾ ਪੈਂਦਾ ਜਾਂ ਟੈਕਨੀਕਲ ਡਾਕਟਰ ਵਗੈਰਾ ਸੀਗੇ, ਉਹਨਾਂ ਨੂੰ ਹੁਣ ਉਹਨਾਂ ਦੀ ਵੀਡੀਓ ਦੀ ਕਾਨਫਰੰਸ ਰਾਹੀਂ ਵੀ ਐਵੀਡੈਂਸ ਹੋ ਜਾਊਗੀ।
ਹਾਂਜੀ ਸਰ, ਜਿਵੇਂ ਪਹਿਲਾਂ ਆਈਪੀਸੀ ਦੇ ਤਹਿਤ ਪਰਚੇ ਦੇ ਵਿੱਚ ਬਹੁਤ ਸਾਰੇ 'ਚ ਕਾਰਵਾਈ ਹੁੰਦੀ ਸੀ ਸਰ, ਹੁਣ ਕਿਵੇਂ ਹੋਇਆ ਕਰੇਗੀ?
ਕਾਰਵਾਈ ਆਲਮੋਸਟ ਸੇਮ ਹੀ ਹੈ। ਕੁਛ ਇੱਕ ਚ ਸਭ ਤੋਂ ਵੱਡਾ ਹੈ ਜਿਹੜੀ ਨਾ ਕਮਿਊਨਿਟੀ ਪਨਿਸ਼ਮੈਂਟ ਦੀ ਰੱਖੀ ਹੈ। ਸਪੋਜ਼ ਕਿਸੇ ਨੇ ਕੋਈ ਛੋਟਾ ਮੋਟਾ ਕ੍ਰਾਈਮ ਕੀਤਾ ਤੇ ਉਹਨੂੰ ਬਜਾਏ ਇਹਦੇ ਜੇਲ੍ਹ ਭੇਜਣ ਦੇ, ਉਹਨੂੰ ਜਿੱਦਾਂ ਸੇਵਾ, ਆਪਾਂ ਸੇਵਾ ਲਾ ਦਿੰਦੇ ਆ ਕਿ ਕਮਿਊਨਿਟੀ ਹਾਲ 'ਚ ਜਾ ਕੇ ਜਾਂ ਲੋਕਾਂ ਦੀ ਕੋਈ ਸੇਵਾ ਕਰਨੀ, ਜਾਂ ਜਿੱਦਾਂ ਬਣੇ ਹੁੰਦੇ ਐਨਜੀਓਜ਼ ਹੁੰਦੀਆਂ, ਉਹ 'ਚ ਜਾ ਕੇ ਵੀ ਇੱਕ ਮਹੀਨਾ 15 ਦਿਨ ਉਹ ਸੇਵਾ ਕਰੂਗਾ। ਸਭ ਤੋਂ ਵੱਡਾ ਚ ਉਹਨਾਂ ਕੀਤਾ ਜਿਹੜਾ ਪੈਟੀ ਆਫੈਂਸ ਹੈ, ਉਹ 'ਚ ਮਤਲਬ ਉਹਨਾਂ ਨੇ ਜੇਲ੍ਹ ਭੇਜਣ ਦੀ ਬਜਾਏ ਉਹਨੂੰ ਕਮਿਊਨਿਟੀ ਸਰਵਿਸ ਲਈ ਉਹ ਪਨਿਸ਼ਮੈਂਟ ਦੀ ਇੱਕ ਬੜੀ ਵਧੀਆ ਚ ਕੀਤੀ ਹੈ।
ਹਾਂਜੀ ਸਰ।
ਬਾਕੀ ਜਿਹੜੇ ਕਈ ਸੀਗਾ ਪਹਿਲਾਂ ਵੀ ਸਜ਼ਾ ਘੱਟ ਸੀਗੀ, ਉਹ ਸਜ਼ਾ ਜਾਂ ਕਿ ਸਜ਼ਾ ਲੱਗਦਾ ਸੀ ਯਾਰ ਜੁਰਮ ਜ਼ਿਆਦਾ ਹੈ ਤੇ ਇਹ 'ਚ ਪਰ ਸਜ਼ਾ ਘੱਟ ਹੈ, ਉਹ ਸਜ਼ਾ ਇਨਹਾਂਸ ਕੀਤੀ ਹੈ। ਜਿਹੜੇ ਔਰਤਾਂ, ਬੱਚਿਆਂ, ਜਿੱਦਾਂ ਉਹ 'ਚ ਸਟੇਟਮੈਂਟ ਵਗੈਰਾ ਆਪਾਂ ਲੈਣ ਜਾਂਦੇ ਸੀਗੇ ਅੱਗੇ ਥਾਣੇ, ਥਾਣੇ ਨਹੀਂ ਬੁਲਾਉਣਾ, ਉੱਥੇ ਜਾ ਕੇ ਉਹਨਾਂ ਦੀ ਸਟੇਟਮੈਂਟ ਲੈਣੀ ਹੈ, ਉਹਨਾਂ ਦੇ ਘਰ ਜਾ ਕੇ ਜਾਂ ਜਿੱਥੇ ਉਹ ਸਮਝਣ ਕਿ ਵਾਜਬ ਹੈ, ਉੱਥੇ ਉਹਨਾਂ ਦੀ ਜਾ ਕੇ ਲੈਣੀ ਹੈ। ਬਜ਼ੁਰਗ ਨੇ 60 ਸਾਲ ਤੋਂ ਉੱਤੇ, ਉਹਨਾਂ ਦਾ ਵੀ ਜਿੱਥੇ ਉਹ ਕਹਿਣਗੇ ਉੱਥੇ, ਉਹਨਾਂ ਨੂੰ ਬਜਾਏ ਥਾਣੇ ਬੁਲਾਉਣ ਦੇ, ਹਰਾਸ ਕਰਨ ਦੇ। ਮਤਲਬ ਇਹ ਕਾਫੀ ਪਬਲਿਕ ਦੇ ਵੀ ਸਹੂਲਤਾਂ ਇਹ 'ਚ ਕਾਫੀ ਨੇ ਵੀ ਉਹਨਾਂ ਨੂੰ ਉਹਨਾਂ ਬੈਨੀਫਿਟ ਪਬਲਿਕ ਦਾ। ਫਸਟ ਪ੍ਰੈਫਰੈਂਸ ਤੇ ਵੇਖੋ ਜੀ, ਸਾਰੇ ਸਾਰੇ ਪੰਜਾਬ 'ਚ ਹੀ ਹੈ ਜੀ, ਨਸ਼ਿਆਂ ਦੀ ਹੈ, ਨੈਚੁਰਲ ਜਿਹੀ ਗੱਲ ਹੈ। ਤੇ ਆ ਹੁਣ ਵੀ ਆਏ ਤੇ ਅਸੀਂ ਕਾਨੂੰਨਾਂ ਦੇ ਸੀ ਮੀਟਿੰਗ ਬੁਲਾਈ, ਪਰ ਫਿਰ ਵੀ ਉਹ ਗੱਲ ਨਿਕਲ ਹੀ ਜਾਂਦੀ ਆ ਵੀ ਕਿਉਂਕਿ ਸਾਰੇ ਤੋਂ ਪ੍ਰਸ਼ਾਸਨ ਦਾ, ਸਰਕਾਰ ਦਾ ਸਾਰਾ ਹੀ ਹੈ ਤੇ ਸਾਡੇ ਪਬਲਿਕ ਵਾਸਤੇ ਵੀ ਬੜੀ ਵਧੀਆ ਗੱਲ ਹੈ ਕਿ ਨਸ਼ੇ ਇਹ ਰੁਕਣੇ ਚਾਹੀਦਾ, ਨਸ਼ੇ ਦਾ ਕੰਮ। ਉਹਦੇ ਰਿਗਾਰਡਿੰਗ ਸ਼ਾਮੀ ਮੀਟਿੰਗ ਵੀ ਰੱਖੀ ਹੈ ਜੀ ਤੇ ਫਸਟ ਪ੍ਰੈਫਰੈਂਸ ਤੇ ਇਹੀ ਹੈ। ਬਾਕੀ ਲਾਅ ਐਂਡ ਆਰਡਰ ਜਿਹੜਾ ਉਹ ਤਾਂ ਨੈਚੁਰਲੀ ਹੈ ਜੀ।
ਸਰ, ਜਿਵੇਂ ਆਪਾਂ ਨਸ਼ਿਆਂ ਦੀ ਸਰ ਗੱਲ ਕਰ ਰਹੇ ਹਾਂ ਜੀ, ਸਰ ਜਿਹੜੇ ਨਵੇਂ ਕਾਨੂੰਨ ਲਾਗੂ ਹੋਏ ਨੇ, ਨਸ਼ਿਆਂ ਦੀ ਸਮੱਸਿਆ ਇੱਕ ਬੜੀ ਵੱਡੀ ਸਮੱਸਿਆ ਬਣ ਚੁੱਕੀ ਹੈ ਜੀ ਅੱਜ ਸਮਾਜ ਦੇ ਵਿੱਚ। ਸਰ, ਇਹ ਕਿਵੇਂ ਸਹਾਇਕ ਸਿੱਧ ਹੋਣਗੇ ਜੀ? ਇਹਦੇ ਨਾਲ ਨਸ਼ਿਆਂ ਨੂੰ ਜੜ੍ਹ ਤੋਂ ਪੁੱਟਣ ਦੇ ਵਿੱਚ ਆਪਾਂ ਨੂੰ ਕਿਵੇਂ ਮਦਦ ਮਿਲੂਗੀ?
ਇਹ 'ਚ ਇੱਕ ਇਹਨਾਂ ਨੇ ਪਾਵਰ ਦਿੱਤੀ ਹੈ ਪੁਲਿਸ ਨੂੰ, ਜਿਹੜਾ ਨਸ਼ੇ ਵਾਲਾ ਨਾ, ਉਹਦੀ ਅਸੀਂ ਉਹ ਮੌਕੇ ਤੇ ਵੀ ਜਿਹੜੀ ਉਹਦੀ ਪ੍ਰਾਪਰਟੀ ਹੈ ਜਾਂ ਚੱਲ ਜਾਇਦਾਦ ਆ ਨਾ, ਉਹਨੂੰ ਕੁਝ ਚੀਜ਼ ਸਮੇਂ ਲਈ ਆਪਾਂ ਉਹਨੂੰ ਕਰ ਸਕਦੇ ਹਾਂ ਫ੍ਰੀ। ਠੀਕ ਹੈ ਜੀ। ਇਹਦੇ ਨਾਲ ਵੀ ਕਾਫੀ ਫਰਕ ਪਏਗਾ ਉਹਨਾਂ ਦੀ ਜਿਹੜੀ ਆਪਾਂ ਉਹਨੂੰ ਪ੍ਰੋਸੀਡਸ ਆਫ ਕ੍ਰਾਈਮ ਕਹਿ ਦਿੰਦੇ ਆ ਜੀ। ਕ੍ਰਾਈਮ ਚੋਂ ਆਪਾਂ ਇਹ ਜੇ ਸਾਨੂੰ ਲੱਗਦਾ, ਐਸਐਚਓ ਨੂੰ ਲੱਗਦਾ ਹੈ ਕਿ ਇਹ ਪ੍ਰਾਪਰਟੀ ਜਿਹੜੀ ਇਹਨੇ ਇਹ 'ਚੋਂ ਬਣਾਈ ਹੈ, ਤੇ ਉਹ ਮੌਕੇ ਤੇ ਉਹਨੂੰ ਜ਼ਬਤ ਕਰ ਸਕਦਾ।
ਸਰ, ਹੁਣ ਕਿਹੜੀ ਧਾਰਾਵਾਂ ਦੇ ਤਹਿਤ ਪਰਚਾ ਜਿਹੜਾ ਦਰਜ ਹੋਇਆ ਕਰੇਗਾ ਜੀ, ਜਿਵੇਂ ਪਹਿਲਾਂ ਸੀਆਰਪੀਸੀ ਦੇ ਅਧੀਨ ਹੁੰਦਾ ਸੀ?
ਨਹੀਂ ਨਹੀਂ, ਬੇਸਿਕਲੀ ਉਹ ਐਨਡੀਪੀਐਸ ਦਾ ਤਾਂ ਐਕਟ ਉਹੀ ਹੈ, ਐਨਡੀਪੀਐਸ ਨਹੀਂ ਚੇਂਜ ਆਈ ਹੈ, ਸੀਆਰਪੀਸੀ, ਆਈਪੀਸੀ ਤੇ ਐਵੀਡੈਂਸ ਐਕਟ ਨੇ, ਉਹ ਚ ਚੇਂਜਸ ਆਈਆਂ ਨੇ।
ਡੀਐਸਪੀ ਸਾਹਿਬ, ਜਿਹੜੇ ਨਵੇਂ ਕਾਨੂੰਨ ਲਾਗੂ ਹੋਏ ਨੇ ਜੀ, ਇਹਨਾਂ ਨੂੰ ਹੁਣ ਕਾਨੂੰਨ ਮੁਤਾਬਕ ਕੀ ਨਾਮ ਦਿੱਤਾ ਗਿਆ ਜੀ?
ਆਈਪੀਸੀ, ਬੀਐਨਐਸ ਤੇ ਬੀਐਨਐਸਐਸ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ, ਸੀਆਰਪੀਸੀ ਜਿਹੜਾ ਸੀਗਾ, ਉਹਦਾ ਨਾਮ ਬਦਲ ਕੇ ਉਹ ਕਰਤਾ ਜੀ।
ਸਰ, ਸਮਾਜ ਵਾਸਤੇ ਤੁਸੀਂ ਲਾਸਟ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ?
ਸਮਾਜ ਵਾਸਤੇ ਮੈਸੇਜ ਤਾਂ ਦੇਖੋ ਜੀ ਇਹੀ ਆ ਜੀ, ਆਪਾਂ ਪਹਿਲਾਂ ਵੀ ਗੱਲ ਕਰ ਲਈ ਨਸ਼ਿਆਂ ਦੀ, ਠੀਕ ਹੈ ਜੀ, ਤੇ ਬਾਕੀ ਜਿਹੜਾ ਕਾਨੂੰਨ ਵਿਵਸਥਾ ਜਿਹੜੀ ਹੈ ਉਹਨੂੰ ਬਣਾਈ ਰੱਖਣ ਲਈ ਪੁਲਿਸ ਦਾ, ਐਸਐਚਓ ਸਾਹਿਬ ਦਾ ਸਹਿਯੋਗ ਦੇਣ।
ਸਰ, ਤੁਸੀਂ ਕੀਮਤੀ ਸਮਾਂ, ਕੀਮਤੀ ਵਿਚਾਰ ਸ਼ੇਅਰ ਕੀਤੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ।